ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਜ ਫੇਰ ਤੁਹਾਡੇ ਲਈ ਮੈਂ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ, ਨਿਊ ਪੈਟਰਨ ਦੇ ਨਾਲ, ਕੈਮਰੀਕ ਕੋਟਨ ਰਹੇਗਾ। ਤੇ ਫਸਟ ਆਰਟੀਕਲ ਜਿਹੜਾ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਆ ਦੇਖ ਸਕਦੇ ਹੋ, ਪਿਓਰ ਕੈਮਰੀਕ ਕੋਟਨ ਹੈ ਗਾਇਸ ਇਹ। ਪਿਓਰ ਕੈਮਰੀਕ ਕੋਟਨ ਰਹੇਗਾ। ਇਹਦੀ ਲੈਂਥ ਦੇਖ ਸਕਦੇ ਹੋ ਤੁਸੀਂ, ਕਾਫੀ ਜ਼ਿਆਦਾ ਹੈ। ਫੈਬਰਿਕ ਔਰ ਨੈਕ ਜਿਹੜਾ ਇਸ ਟਾਈਪ ਦਾ ਰਹੇਗਾ। ਛੋਟੇ ਛੋਟੇ ਪੇਪਰ ਮਿਰਰ ਲਗਾਏ ਹੋਏ ਨੇ ਔਰ ਫੈਬਰਿਕ ਜਿਹੜਾ ਕਾਫੀ ਸੌਫਟ ਹੈ। ਦੁਪੱਟਾ, ਇਹਦੀ ਬੋਟਮ ਸੱਚ ਜਿਹੜੀ ਰਹੇਗੀ ਆ ਰਹੇਗੀ। ਆ ਬੋਟਮ ਆਏਗੀ ਔਰ ਦੁਪੱਟਾ ਇਹਦਾ ਆ ਰਹੇਗਾ। ਗਾਇਸ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਸ਼ੇਅਰ ਜ਼ਰੂਰ ਕਰੋ ਔਰ ਆਰਡਰ ਇੱਕ ਵਾਰ ਲੈ ਕੇ ਦੇਖੋ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਘਰੇ ਬੈਠੇ ਜਿਹੜੇ ਆ ਵਧੀਆ ਫੈਂਸੀ ਸੂਟ ਮਿਲ ਜਾਣਗੇ। ਇਹ ਚੈੱਕ ਕਰ ਸਕਦੇ ਹੋ, 2.5 ਮੀਟਰ ਦਾ ਜਿਹੜਾ ਦੁਪੱਟਾ ਰਹੇਗਾ। ਇਸ ਟਾਈਪ ਦਾ ਸੂਟ ਆਏਗਾ ਜੀ। ਪ੍ਰਾਈਸ ਜਿਹੜਾ ਇਹਦਾ ਰਹਿਣ ਵਾਲਾ ਆ ਉਹ 650 ਫ੍ਰੀ ਸ਼ਿਪਿੰਗ ਦੇ ਨਾਲ, 650 ਫ੍ਰੀ ਸ਼ਿਪਿੰਗ। ਤੁਸੀਂ ਮੇਰੇ ਨੰਬਰ ਤੇ ਜਿਹੜਾ ਹੈ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਨਾ ਆ ਔਰ ਪੇਮੈਂਟ ਗਾਇਸ ਜਿਹੜੀ ਇਹਦੀ ਰਹੇਗੀ ਉਹ ਆਨਲਾਈਨ ਰਹੇਗੀ। ਮੇਰੇ ਨੰਬਰ ਦੇ ਉੱਤੇ ਜਿਹੜਾ ਸਕਰੀਨਸ਼ਾਟ ਭੇਜ ਕੇ WhatsApp ਤੇ ਤੁਸੀਂ ਆਪਣਾ ਆਰਡਰ ਬੁੱਕ ਕਰਨਾ ਆ ਤੇ ਤੁਸੀਂ ਆਨਲਾਈਨ ਜਿਹੜੀ ਪੇਮੈਂਟ ਗੂਗਲ ਪੇ ਕਰ ਸਕਦੇ ਹੋ, ਪੇ ਫੋਨ ਕਰ ਸਕਦੇ ਹੋ। ਜਿਹੜਾ ਤੁਹਾਨੂੰ ਸਕਰੀਨ ਦੇ ਉੱਤੇ ਨੰਬਰ ਦਿੱਤਾ ਗਿਆ ਆ, ਉਹੀ ਨੰਬਰ ਤੇ ਤੁਸੀਂ ਜਿਹੜਾ ਆ ਪੇਮੈਂਟ ਕਰਨੀ ਆ। ਗਾਇਸ, ਇਹਦੇ ਵਿੱਚ ਜਿਹੜਾ ਕਲਰ ਚਾਰਟ ਰਹੇਗਾ ਉਹ ਇੱਕ ਆ ਰਹੇਗਾ, ਪਿੰਕ ਕਲਰ ਔਰ ਗ੍ਰੀਨ ਕਲਰ। ਜਿਹੜਾ ਤੁਹਾਨੂੰ ਹੁਣੇ ਸੂਟ ਦਿਖਾਇਆ ਹੈ, ਉਹਦੇ ਵਿੱਚ ਜਿਹੜੇ ਆ ਦੋ ਕਲਰ ਚਾਰਟ ਨੇ। ਓਕੇ, ਨੈਕਸਟ ਆਰਟੀਕਲ ਜਿਹੜਾ ਹੈ, ਇਸ ਟਾਈਪ ਦਾ ਰਹੇਗਾ। ਵੀ ਨੈਕ, ਵੀ ਨੈਕ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ, ਤੁਸੀਂ ਦੇਖ ਸਕਦੇ ਹੋ। ਲੈਂਥ ਜਿਹੜੀ ਇਹਦੀ ਕਾਫੀ ਜ਼ਿਆਦਾ ਆ ਔਰ ਦੁਪੱਟਾ ਇਸ ਟਾਈਪ ਦਾ ਰਹੇਗਾ। ਚੈੱਕ ਕਰ ਸਕਦੇ ਹੋ ਜੀ। ਇਸ ਟਾਈਪ ਦਾ ਜਿਹੜਾ ਦੁਪੱਟਾ ਰਹੇਗਾ, ਚੈੱਕ ਕਰੋ। ਪਿਓਰ ਮਲਮਲ ਦਾ ਜਿਹੜਾ ਦੁਪੱਟਾ ਰਹੇਗਾ। ਬਾਟਮ ਜਿਹੜੀ ਹੈ ਇਹਦੀ ਸਿੰਪਲ ਰਹਿਣ ਵਾਲੀ ਹੈ। ਪਿੱਛੇ ਦਾ ਬੈਕ ਦੇਖ ਸਕਦੇ ਹੋ, ਕਾਫੀ ਸੌਫਟ ਫੈਬਰਿਕ ਹੈ ਬਾਟਮ ਦਾ। ਔਰ ਜਿਹੜਾ ਨੈਕ ਇਸ ਟਾਈਪ ਦਾ ਆਏਗਾ ਜੀ, ਵੀ ਨੈਕ ਦੇ ਵਿੱਚ, 650 ਫ੍ਰੀ ਸ਼ਿਪਿੰਗ। ਇਹਦੇ ਵਿੱਚ ਡਿਜ਼ਾਈਨ ਆਉਣ ਵਾਲਾ। ਇਹਦੇ ਵਿੱਚ ਸਿੰਗਲ ਕਲਰ ਚਾਰਟ ਸੀ ਜਿਹੜਾ ਮੈਂ ਤੁਹਾਨੂੰ ਵੀ ਨੈਕ ਵਾਲਾ ਦਿਖਾਇਆ ਆ। ਬਾਕੀ ਗਾਇਸ ਖਤਮ ਹੋ ਗਏ ਆ ਤੇ ਉਹਦੇ ਵਿੱਚ ਇੱਕ ਕਲਰ ਹੀ ਆ ਬਸ ਵੀ ਨੈਕ 'ਚ। ਇੱਕ ਇਹ ਵੀ ਦੇਖ ਸਕਦੇ ਹੋ, ਇਸ ਟਾਈਪ ਦਾ ਆਏਗਾ ਜੀ। ਕਾਫੀ ਪਿਆਰਾ ਸ਼ੇਡ ਹੈ ਇਹਦਾ, ਡਾਰਕ ਡਾਰਕ ਗ੍ਰੇ ਕਲਰ ਹੈ ਜੀ, ਡਾਰਕ ਗ੍ਰੇ ਕਲਰ। ਇਸ ਟਾਈਪ ਦਾ ਦੁਪੱਟਾ ਆਏਗਾ। ਬਾਟਮ ਇਹਦੀ ਆ ਰਹਿਣ ਵਾਲੀ ਹੈ। ਦੁਪੱਟਾ ਚੈੱਕ ਕਰ ਸਕਦੇ ਹੋ, ਬਾਟਮ ਔਰ ਸ਼ਰਟ। ਇਹਦੇ ਅੱਗੇ ਜਿਹੜੇ ਨੈਕ ਦੇ ਨਾਲ ਜਿਹੜੇ ਆ ਨੀਚੇ ਜਿਹੜਾ ਆ ਜਰਕਨ ਜਿਹੜਾ ਵਰਕ ਹੋਇਆ ਆ, ਜਰਕਨ ਦੇ ਜਿਹੜੇ ਬੀਡਸ ਲੱਗੇ ਹੋਏ ਆ ਔਰ ਐਮਬ੍ਰੋਇਡਰੀ ਹੋਈ ਹੋਈ ਹੈ ਤਿੱਲੇ ਦੀ, ਦੇਖ ਸਕਦੇ ਹੋ। ਇਸ ਟਾਈਪ ਦਾ ਨੈਕ ਆਏਗਾ। ਪ੍ਰਾਈਸ ਰਹੇਗਾ 650 ਫ੍ਰੀ ਸ਼ਿਪਿੰਗ। ਇਹਦੇ ਵਿੱਚ ਜਿਹੜਾ ਤੁਹਾਨੂੰ ਕਲਰ ਤਿੰਨ ਮਿਲ, ਦੋ ਮਿਲ ਜਾਣਗੇ, ਸੌਰੀ, ਸੀ ਗ੍ਰੀਨ, ਇੱਕ ਡਾਰਕ ਗ੍ਰੇ ਕਲਰ ਔਰ ਸੀ ਗ੍ਰੀਨ ਕਲਰ।
Next article. Guys, please response ਕਰਿਆ ਕਰੋ, ਕਮੈਂਟ ਕਰਿਆ ਕਰੋ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਨੈਕਸਟ ਆਰਟੀਕਲ, ਔਰ ਚੈਨਲ ਨੂੰ ਸ਼ੇਅਰ ਜ਼ਰੂਰ ਕਰੋ। ਇਹ ਨਿਓਨ ਕਲਰ ਰਹਿਣ ਵਾਲਾ, ਲਾਈਟ ਨਿਓਨ ਕਲਰ, ਬਹੁਤ ਪਿਆਰੀ ਸ਼ੇਡ ਆ। ਬਾਟਮ ਜਿਹੜੀ ਹੈ ਇਹਦੀ ਐਮਬ੍ਰੋਇਡਰੀ ਰਹੇਗੀ ਬਾਟਮ ਦੇ ਉੱਤੇ। ਕਾਫੀ ਲਾਈਟ ਦੇ ਕਰਕੇ ਨਾ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ ਹੋਵੇਗਾ। ਆਹ ਸਾਈਡ ਚੈੱਕ ਕਰ ਸਕਦੇ ਹੋ, ਬਾਟਮ ਜਿਹੜੀ ਹੈ ਐਮਬ੍ਰੋਇਡਰੀ ਰਹੇਗੀ ਇਹਦੇ ਨਾਲ ਔਰ ਦੁਪੱਟਾ ਜਿਹੜਾ ਆ ਪੋਮ ਪੋਮ ਲੈਸ ਦੇ ਨਾਲ ਜਿਹੜਾ ਵਰਕ ਕੀਤਾ ਨੀਚੇ ਪੋਮ ਪੋਮ ਲੈਸ। ਦੁਪੱਟਾ ਵੀ ਬਹੁਤ ਵਧੀਆ ਸ਼ਿਫੋਨ ਦਾ ਰਹਿਣ ਵਾਲਾ ਆ। 2.5 ਮੀਟਰ ਦਾ ਦੁਪੱਟਾ ਆਏਗਾ ਇਸ ਟਾਈਪ ਦਾ। ਬਹੁਤ ਪਿਆਰੀ ਸ਼ੇਡ ਆ ਗਾਇਸ, ਬਹੁਤ ਵਧੀਆ ਸੂਟ ਆ। ਇਹ ਬਾਟਮ ਰਹੇਗੀ, ਇਹ ਦੇਖ ਸਕਦੇ ਹੋ ਗਾਇਸ, ਇਹ ਸ਼ੇਡ ਰਹਿਣ ਵਾਲੀ। ਇਹ ਨੈਕ ਰਹੇਗਾ, ਨੈਕ ਚੈੱਕ ਕਰ ਸਕਦੇ ਹੋ ਅੱਛੀ ਤਰ੍ਹਾਂ। ਬਹੁਤ ਪਿਆਰਾ ਨੈਕ ਬਣਿਆ ਹੋਇਆ ਅੱਗੇ। 275 ਜਿਹੜੀ ਹੈ ਸ਼ਰਟ ਦੀ ਲੈਂਥ ਰਹਿਣ ਵਾਲੀ ਹੈ, 275, ਔਰ ਜਿਹੜੀ ਬਾਟਮ ਹੈ ਉਹ 2.5 ਮੀਟਰ। ਲੈਂਥ ਕਾਫੀ ਹੈ ਗਾਇਸ ਇਹਦੀ, 50 ਇੰਚ ਤੱਕ ਜਿਹੜੀ ਇਹਦੀ ਲੈਂਥ ਰਹਿਣ ਵਾਲੀ ਹੈ। ਮੈਂ ਤੇ ਥੋੜਾ ਉੱਪਰੋਂ ਫੜਿਆ ਹੋਇਆ ਸੀ, ਨੀਚੇ ਕੱਪੜਾ ਹੈਗਾ, ਕਾਫੀ ਲੰਬਾ ਆ। ਬਹੁਤ ਪਿਆਰਾ ਆਰਟੀਕਲ ਹੈ। Price 650, free shipping. Next article ਜਿਹੜਾ ਆ ਇਸ ਟਾਈਪ ਦਾ ਰਹਿਣ ਵਾਲਾ, ਨੈਕ ਚੈੱਕ ਕਰ ਸਕਦੇ ਹੋ, ਐਮਬ੍ਰੋਇਡਰੀ ਹੋਈ ਆ ਪੂਰੀ ਅੱਗੇ ਨੈਕ ਦੇ। ਬਹੁਤ ਪਿਆਰਾ ਪੀਸ ਹੈ ਇਹ ਵੀ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪੀਸ ਆ। ਇਹ ਵੀ ਨੀਚੇ ਜਿਹੜਾ ਆ ਡਾਰਕ ਪੈਰਟ ਕਲਰ ਆ ਔਰ ਇਹਦੀ ਜਿਹੜੀ ਬਾਟਮ ਹੈ ਸਿੰਪਲ ਰਹਿਣ ਵਾਲੀ ਹੈ, ਸੌਫਟ ਸੌਫਟ ਫੈਬਰਿਕ ਹੈ, ਇਸ ਤਰ੍ਹਾਂ ਟਾਈਪ ਦੀ ਰਹੇਗੀ। ਔਰ ਦੁਪੱਟਾ ਜਿਹੜਾ ਹੈ ਰਹਿਣ ਵਾਲਾ ਪਿਓਰ ਮਲਮਲ ਦਾ ਦੁਪੱਟਾ ਰਹੇਗਾ। ਇਸ ਟਾਈਪ ਦਾ ਸੂਟ ਆਏਗਾ ਜੀ।
ਬਹੁਤ ਹੀ ਜ਼ਿਆਦਾ ਪਿਆਰਾ ਲੱਗਣ ਡਿਆ ਹੈ ਸੂਟ, ਸਭ ਤੋਂ ਜ਼ਿਆਦਾ ਸੋਹਣਾ ਲੱਗ ਰਿਹਾ। ਬਾਕੀ ਵੀ ਸੂਟ ਬਹੁਤ ਸੋਹਣੇ ਆ, ਬਟ ਇਹਦੀ ਜਿਹੜੀ ਸ਼ੇਡ ਕਾਫੀ ਜ਼ਿਆਦਾ ਗ੍ਰੇਸ ਆ ਰਹੀ ਹੈ ਕਲਰ ਦੀ। ਇਹ ਵੀ 650 ਫ੍ਰੀ ਸ਼ਿਪਿੰਗ ਦੇ ਨਾਲ। ਇਹਦੇ ਵਿੱਚ ਕਲਰ ਜਿਹੜੇ ਆ ਤੁਹਾਨੂੰ ਫਰੋਜੀ ਕਲਰ ਮਿਲ ਜੇਗਾ, ਫਰੋਜੀ ਕਲਰ, ਮਹਿੰਦੀ ਕਲਰ, ਲਾਈਟ ਮਹਿੰਦੀ ਸ਼ੇਡ ਔਰ ਮਜੰਟਾ ਕਲਰ। ਇਹ ਗਾਇਸ ਤਿੰਨ ਜਿਹੜੇ ਆ, ਚਾਰ ਜਿਹੜੇ ਤੁਹਾਨੂੰ ਇਹ 'ਚ ਕਲਰ ਮਿਲ ਜਾਣਗੇ, ਫਰੋਜੀ, ਮਹਿੰਦੀ ਲਾਈਟ ਸ਼ੇਡ ਔਰ ਮਜੰਟਾ ਔਰ ਇੱਕ ਉਹ ਨਿਓਨ, ਉਹ ਪੈਰਟ ਕਲਰ, ਸੌਰੀ। ਨੈਕਸਟ ਆਰਟੀਕਲ ਜਿਹੜਾ ਇਹ ਰਹਿਣ ਵਾਲਾ, ਇਹ ਬੋਟਲ ਕਲਰ ਆਏਗਾ ਤੁਹਾਨੂੰ, ਜਿਹਨੂੰ ਆਪਾਂ ਮੂੰਗੀਆ ਕਲਰ ਕਹਿ ਦਿੰਦੇ ਆ, ਬੋਟਲ ਗ੍ਰੀਨ। ਪਿਓਰ ਦਾ ਦੁਪੱਟਾ ਆਏਗਾ ਨਾਲ, ਚੈੱਕ ਕਰ ਸਕਦੇ ਹੋ, ਪਿਓਰ ਦਾ ਦੁਪੱਟਾ ਆਏਗਾ। ਔਰ ਜਿਹੜਾ ਸੂਟ ਹੈ ਆਲ ਓਵਰ ਹੈਗਾ ਇਸੇ, ਆਲ ਓਵਰ ਸੂਟ ਰਹੇਗਾ ਔਰ ਪਿਓਰ ਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ, ਸੌਫਟ ਫੈਬਰਿਕ। ਪ੍ਰਾਈਸ ਇਹਦਾ ਜਿਹੜਾ ਰਹਿਣ ਵਾਲਾ ਹੈ 750, ਸ਼ਿਪਿੰਗ ਫ੍ਰੀ, 750 ਸ਼ਿਪਿੰਗ ਫ੍ਰੀ। ਇਹਦੇ ਵਿੱਚ ਕਲਰ ਜਿਹੜੇ ਆ ਤੁਹਾਨੂੰ ਤਿੰਨ ਮਿਲ ਜਾਣਗੇ, ਇੱਕ ਬੋਟਲ ਗ੍ਰੀਨ, ਇੱਕ ਮੈਰੂਨ ਕਲਰ ਔਰ ਇੱਕ ਰੈੱਡ ਕਲਰ। ਨੈਕਸਟ ਇਹਦੇ ਵਿੱਚ ਜਿਹੜਾ ਡਿਜ਼ਾਈਨ ਹੈ, ਨੈਕਸਟ ਡਿਜ਼ਾਈਨ ਜਿਹੜਾ ਇਹਦੇ ਵਿੱਚ ਰਹੇਗਾ navy blue colour, navy blue colour ਆਏਗਾ ਇਸ ਟਾਈਪ ਦਾ ਔਰ ਦੁਪੱਟਾ ਜਿਹੜਾ ਪਿਓਰ ਦਾ। ਬਹੁਤ ਸੋਹਣਾ ਸੂਟ ਹੈ ਗਾਇਸ, ਬਹੁਤ ਪਿਆਰਾ, ਇੱਕਦਮ ਸੌਫਟ ਫੈਬਰਿਕ ਦੇਖ ਸਕਦੇ ਹੋ, ਪਿਓਰ ਦਾ ਦੁਪੱਟਾ ਰਹੇਗਾ। 750 ਪ੍ਰਾਈਸ ਰਹੇਗਾ, ਫ੍ਰੀ ਸ਼ਿਪਿੰਗ ਦੇ ਨਾਲ 750। ਔਰ all over suit pure cambric cotton, check ਕਰ ਸਕਦੇ ਹੋ, ਪਿਓਰ ਕੈਮਰੀਕ ਕੋਟਨ ਰਹੇਗਾ ਜੀ।
ਕੈਮਰੀਕ ਕੋਟਨ ਸੌਫਟ ਫੈਬਰਿਕ ਹੈ ਇੱਕ, ਬਹੁਤ ਹੀ ਪਿਆਰਾ ਸੂਟ ਹੈ ਇਹ ਵੀ। ਪ੍ਰਾਈਸ ਰਹੇਗਾ 750 ਫ੍ਰੀ ਸ਼ਿਪਿੰਗ। ਔਰ ਇਹਦੇ ਵਿੱਚ ਜਿਹੜੇ ਕਲਰ ਚਾਰਟ, ਰੈੱਡ ਕਲਰ ਮਿਲ ਜੇਗਾ, ਬਲੈਕ ਮਿਲ ਜੇਗਾ ਔਰ ਕੌਫੀ ਕਲਰ ਮਿਲ ਜੇਗਾ, ਕੌਫੀ ਸ਼ੇਡ। ਔਰ ਹਾਂ, ਤਿੰਨ ਚਾਰ ਕਲਰ ਸੀ, ਇੱਕ ਨੇਵੀ ਬਲੂ, ਕੌਫੀ ਕਲਰ ਔਰ ਬਲੈਕ ਕਲਰ ਔਰ ਇੱਕ ਰੈੱਡ ਕਲਰ। ਨੈਕਸਟ ਆਰਟੀਕਲ ਜਿਹੜਾ ਰਹੇਗਾ, ਚੈਨਲ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰੋ। ਔਰ ਗਾਇਜ਼, ਮੈਂ ਔਨਲਾਈਨ ਜਿਹੜਾ ਤੁਹਾਨੂੰ ਲਾਈਵ ਜਿਹੜੀ ਆ ਉਹ ਵੀਡੀਓ ਪਾਇਆ ਕਰਾਂਗੀ ਚੈਨਲ ਦੀ, ਉਹ ਪਲੀਜ਼ ਜੁਆਇਨ ਜ਼ਰੂਰ ਕਰਿਆ ਕਰੋ। ਸ਼ਾਮ ਨੂੰ ਜਿਹੜੀ ਆ ਉਹ 5:30 ਵਜੇ ਮੈਂ ਲਾਈਵ ਹੋਇਆ ਕਰਾਂਗੀ, 5 ਤੋਂ 5:30 ਵਜੇ ਦੇ ਵਿੱਚ ਵਿੱਚ। ਪਲੀਜ਼ ਲਾਈਵ ਜੁਆਇਨ ਕਰਿਆ ਕਰੋ। 5 ਤੋਂ 5:30 ਦੇ ਵਿੱਚ ਵਿੱਚ ਜਿਹੜੀ ਹੈ ਲਾਈਵ ਆਉਂਦੀ ਹੈ ਮੈਂ, ਉਹ ਲਾਈਵ ਜ਼ਰੂਰ ਸ਼ੇਅਰ ਕਰੋ ਔਰ ਲਾਈਵ ਜ਼ਰੂਰ ਜੁਆਇਨ ਕਰਿਆ ਕਰੋ। ਕੱਲ੍ਹ ਤੋਂ ਗਾਇਜ਼ ਮੈਂ ਲਾਈਵ ਆਇਆ ਕਰਾਂਗੀ 5:30 ਤੋਂ, ਓਕੇ, ਜਾਂ 5 ਤੋਂ ਲੈ ਕੇ 5:30 ਦੇ ਵਿੱਚ ਵਿੱਚ ਤੇ ਜਾਂ ਫਿਰ 5:30 ਵਜੇ। ਇਹ ਬੋਟਮ ਰਹਿਣ ਵਾਲੀ ਆ ਔਰ ਇਹ ਸ਼ਰਟ ਪੀਸ ਔਰ ਇਹ ਜਿਹੜਾ ਹੈ ਦੁਪੱਟਾ। ਬਹੁਤ ਪਿਆਰਾ ਆਰਟੀਕਲ ਹੈ ਵੀ ਜੀ। ਦੁਪੱਟਾ ਜਿਹੜਾ ਹੈ ਕਾਫੀ ਵਧੀਆ ਇਹਦਾ, ਬਰਾਊਨ ਕਲਰ ਰਹੇਗਾ, ਬਰਾਊਨ ਸ਼ੇਡ ਕਾਫੀ ਵਧੀਆ ਹੈ, ਲਾਈਟ ਸ਼ੇਡ ਹੈ, ਓਲਡ ਲੇਡੀ ਲਈ ਬਹੁਤ ਵਧੀਆ ਲੱਗੇਗਾ। ਜਿਸ ਤਰ੍ਹਾਂ ਕਿਸੇ ਨੇ, ਦਾਦੀ ਨੇ, ਮੰਮੀ ਨੇ, ਕਿਸੇ ਨੇ, ਨਾਨੀ ਨੇ ਪਾਉਣਾ ਹੋਵੇ ਤਾਂ ਬਹੁਤ ਵਧੀਆ ਕਲਰ ਨੇ, ਬਹੁਤ ਵਧੀਆ ਸ਼ੇਡ ਹੈ ਇਹਦੀ। ਓਕੇ ਗਾਇਸ, ਬਾਟਮ ਇਹਦੀ ਹੈ ਰਹਿਣ ਵਾਲੀ ਹੈ 650 ਫ੍ਰੀ ਸ਼ਿਪਿੰਗ। ਹੁਣ ਇਹ 500 ਦੀ ਜਿਹੜੀ ਆਈਟਮ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਇਹ ਹੈਵੀ ਰਿਓਨ ਦੇ ਵਿੱਚ ਜਿਹੜਾ ਫੈਬਰਿਕ ਹੈ, ਹੈਵੀ ਰਿਓਨ 'ਚ ਚੈੱਕ ਕਰ ਸਕਦੇ ਹੋ। ਹੈਵੀ ਰਿਓਨ ਦੇ ਵਿੱਚ ਆਰਟੀਕਲ ਰਹੇਗਾ, ਬਹੁਤ ਵਧੀਆ ਆਰਟੀਕਲ ਹੈ ਗਾਇਸ ਇਹ ਵਾਲਾ। ਕਾਫੀ ਹੈਵੀ ਸੂਟ ਹੈ, ਕਾਫੀ ਜ਼ਿਆਦਾ ਹੈਵੀ weight ਹੈ ਇਹਦਾ ਔਰ ਬਹੁਤ ਠੰਡਾ ਫੈਬਰਿਕ ਹੈ ਜੀ। ਨਾਲ ਇਹ ਦੁਪੱਟਾ ਰਹੇਗਾ।
ਇਹ ਸੂਟ ਹੋਏਗਾ ਜੀ, 5.5 ਮੀਟਰ ਫੈਬਰਿਕ ਰਹੇਗਾ ਇਹਦਾ ਔਰ ਜਿਹੜਾ ਇਹਦਾ ਦੁਪੱਟਾ ਹੈ ਪਿਓਰ ਮਲਮਲ ਦਾ ਔਰ ਇਹ ਸੂਟ ਜਿਹੜਾ ਆ 5.5 ਮੀਟਰ ਰਿਓਨ ਚ ਰਹੇਗਾ। ਬਹੁਤ ਪਿਆਰਾ ਸੂਟ। ਪ੍ਰਾਈਸ ਜਿਹੜਾ ਇਹਦਾ ਰਹੇਗਾ 550 ਫ੍ਰੀ ਸ਼ਿਪਿੰਗ, 550 ਫ੍ਰੀ ਸ਼ਿਪਿੰਗ। ਬਹੁਤ ਵਧੀਆ ਹੈ ਸੂਟ, ਡੇਲੀ ਵੇਅਰ 'ਚ, ਕੈਜੂਅਲ 'ਚ, ਗਰਲਿਸ਼ ਲੁੱਕ ਵਾਲੇ ਸੂਟ ਨੇ, ਬਹੁਤ ਵਧੀਆ ਆ। ਇਹ ਤੁਸੀਂ ਬੁੱਕ ਕਰ ਸਕਦੇ ਹੋ ਮੇਰੇ ਸਕਰੀਨਸ਼ਾਟ ਭੇਜ ਕੇ ਨੰਬਰ ਤੇ। ਇਹਦੇ ਵਿੱਚ ਕਲਰ ਜਿਹੜਾ ਆਏਗਾ ਬੋਟਲ ਗ੍ਰੀਨ ਔਰ ਦੁਪੱਟਾ ਆਇਆ ਰਹਿਣ ਵਾਲਾ ਨਾਲ, ਬਹੁਤ ਪਿਆਰਾ। ਔਰ ਇੱਕ ਕਲਰ ਆ ਰਹਿਣ ਵਾਲਾ ਔਰੇਂਜ। 550 ਫ੍ਰੀ ਸ਼ਿਪਿੰਗ। ਬਹੁਤ ਵਧੀਆ ਹੈਵੀ ਰਿਓਨ ਹੈ ਔਰ ਇਹ ਦੁਪੱਟਾ ਰਹਿਣ ਵਾਲਾ ਹੈ, ਚੈੱਕ ਕਰ ਸਕਦੇ ਹੋ। 550 ਫ੍ਰੀ ਸ਼ਿਪਿੰਗ। ਔਰ ਇੱਕ ਆਏਗਾ ਡਾਰਕ ਸੀ ਗ੍ਰੀਨ, ਆ ਰਹਿਣ ਵਾਲਾ ਜੀ, ਨਾਲ ਇਹ ਦੁਪੱਟਾ ਆਏਗਾ, ਸ਼ੇਡਡ ਦੁਪੱਟਾ ਆ, ਮੈਚਿੰਗ ਦੁਪੱਟਾ ਨਾਲ। ਆਲ ਓਵਰ ਸੂਟ ਰਹੇਗਾ ਔਰ ਮੈਚਿੰਗ ਦੁਪੱਟੇ ਰਹਿਣਗੇ ਨਾਲ। 550 ਫ੍ਰੀ ਸ਼ਿਪਿੰਗ। ਤੇ ਅੱਜ ਦੀ ਜਿਹੜੀ ਵੀਡੀਓ ਮੈਂ ਇੱਥੇ ਹੀ ਐਂਡ ਕਰਦੀ ਹਾਂ ਕਿ ਅੱਗੇ ਫਿਰ ਮੈਂ ਤੁਹਾਡੇ ਲਈ ਨੈਕਸਟ ਵੀਡੀਓ ਜਿਹੜੀ ਕੱਲ੍ਹ ਤੋਂ ਫਿਰ ਨਵੇਂ ਸੂਟਾਂ ਦੇ ਨਾਲ ਲੈ ਕੇ ਆਵਾਂਗੀ। ਔਰ ਪਲੀਜ਼ ਮੇਰੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ ਤਾਂ ਕਿ ਮੈਂ ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂ। ਤੇ ਪਲੀਜ਼ ਗਾਇਜ਼ ਲਾਈਵ ਜੁਆਇਨ ਕਰਿਆ ਕਰੋ। ਲਾਈਵ ਜਿਹੜੀ ਹੈ ਮੈਂ ਡੇਲੀ ਕਰਦੀ ਹਾਂ, ਲੇਕਿਨ ਕੋਈ ਜੁਆਇਨ ਨਹੀਂ ਹੋ ਪਾਉਂਦਾ। ਮੈਂ ਟਾਈਮਿੰਗ ਤੁਹਾਨੂੰ ਜਿਹੜਾ ਦੱਸ ਰਹੀ ਹਾਂ ਕਿ 5 ਤੋਂ ਲੈ ਕੇ 5:30 ਵਜੇ ਦੇ ਵਿੱਚ ਵਿੱਚ ਜਿਹੜਾ ਮੈਂ ਲਾਈਵ ਆਇਆ ਕਰਾਂਗੀ। ਲਾਈਵ ਜ਼ਰੂਰ ਜੁਆਇਨ ਕਰੋ ਤਾਂ ਕਿ ਤੁਹਾਨੂੰ ਸੋਹਣੀ ਸੋਹਣੀ ਕਲੈਕਸ਼ਨ ਸਹੀ ਰੇਟ ਦੇ ਨਾਲ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਨਾਲ ਜਿਹੜੀ ਮੈਂ ਤੁਹਾਨੂੰ ਜਿਹੜੇ ਆਰਟੀਕਲ ਦਿਖਾ ਪਾਵਾਂ ਔਰ ਤੁਸੀਂ ਘਰੇ ਬੈਠੇ ਰਿਸੀਵ ਕਰ ਸਕੋ। Thank you so much.